ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਨੀ ਕਿ ਕਿਸਾਨ ਵੀਰਾਂ ਦਾ ਰੁਝਾਨ ਜਿਹੜਾ ਝੋਨੇ ਦੀਆਂ ਕਿਸਮਾਂ, ਖਾਸ ਤੌਰ 'ਤੇ PR ਕਿਸਮਾਂ ਵੱਲ, ਜਿਹਦੇ ਵਿੱਚ ਜਿਵੇਂ PR 126 ਹੈ, PR 131, PR 128, PR 121, PR 130, PR 114 ਵੱਧ ਰਿਹਾ ਅਤੇ ਕਿਸਾਨ ਵੀਰਾਂ ਨੇ ਜਿਹੜੀ ਲੰਬੇ ਸਮੇਂ ਵਾਲੀਆਂ ਕਿਸਮਾਂ ਨੇ ਉਹਨੂੰ ਨਕਾਰ ਦਿੱਤਾ ਅਤੇ ਬਹੁਤ ਚੰਗੀ ਗੱਲ ਹੈ ਇਹ। ਤੁਸੀਂ ਇਹ ਦੇਖੋ ਕਿਸਾਨ ਵੀਰੋ ਕਿ 1970-71 'ਚ ਜਿਹੜਾ ਤਕਰੀਬਨ ਤਕਰੀਬਨ 3.9 ਲੱਖ ਹੈਕਟੇਅਰ ਰਕਬਾ ਸੀਗਾ ਝੋਨੇ ਹੇਠ, ਜੋ ਕਿ 23-24 'ਚ ਵੱਧ ਕੇ 32 ਲੱਖ ਹੈਕਟੇਅਰ ਦੇ ਕਰੀਬ ਹੋ ਗਿਆ। 32 ਲੱਖ ਹੈਕਟੇਅਰ ਮਤਲਬ 80 ਲੱਖ ਏਕੜ ਦੇ ਬਰਾਬਰ। ਅਤੇ ਝੋਨੇ ਦੀ ਪੈਦਾਵਾਰ ਦੀ ਵੀ ਜੇ ਆਪਾਂ ਗੱਲ ਕਰੀਏ, ਉਹ ਵੀ 21 ਗੁਣਾ ਵਧੀ ਹੈ ਉਦੋਂ ਤੋਂ ਲੈ ਕੇ, 10.32 ਲੱਖ ਟਨ ਤੋਂ 215.8 ਲੱਖ ਟਨ ਤੱਕ ਪਹੁੰਚ ਗਈ ਹੈ। ਇਹ ਪ੍ਰਾਪਤੀ ਨਾਲ ਪਰ ਤੁਹਾਨੂੰ ਪਤਾ ਵੀ ਆਪਣੇ ਕੁਦਰਤੀ ਸੋਮੇ, ਖਾਸ ਤੌਰ 'ਤੇ ਪਾਣੀ ਨੂੰ ਨੁਕਸਾਨ ਹੋਇਆ ਅਤੇ ਇਹਦੀ ਫਿਰ ਇਵਜ ਦੇ ਵਿੱਚ ਕਿਸਾਨ ਵੀਰਾਂ ਨੇ PAU Ludhiana ਦੇ ਜਿਹੜੀਆਂ ਤਕਨੀਕਾਂ ਵਿਕਸਿਤ ਕੀਤੀਆਂ ਗਈਆਂ, ਉਹਨਾਂ ਨੂੰ ਕਿਸਾਨ ਵੀਰਾਂ ਨੇ ਅਪਣਾਉਣਾ ਸ਼ੁਰੂ ਕੀਤਾ ਅਤੇ ਪਾਣੀ ਦੀ ਬਚਤ ਵਾਸਤੇ ਜਿਵੇਂ ਲੇਜ਼ਰ ਕਰਾਹਾ ਵਰਤਣਾ, ਤਰ ਬੱਤਰ ਝੋਨੇ 'ਚ ਸਿੱਧੀ ਬਿਜਾਈ, ਵੱਟਾਂ 'ਤੇ ਲਵਾਈ, ਸੁਕਾ ਸੁਕਾ ਕੇ ਪਾਣੀ ਲਾਉਣਾ ਅਤੇ ਲਵਾਈ ਢੁਕਵੇਂ ਸਮੇਂ 'ਤੇ ਕਰਨਾ, ਮਤਲਬ ਅਗੇਤੀ ਨਹੀਂ ਬਹੁਤੀ ਕਰਨੀ, ਜਿਵੇਂ ਆਪਾਂ ਘੱਟ ਸਮੇਂ ਵਾਲੀਆਂ ਕਿਸਮਾਂ ਜੁਲਾਈ 'ਚ ਜਾ ਕੇ ਲਾ ਦਿੰਦੇ ਹਾਂ ਜਾਂ ਬਾਸਮਤੀ ਦੀ ਕਾਸ਼ਤ ਕਰਦੇ ਹਾਂ। ਇਹਦੇ ਵੱਲ ਕਿਸਾਨ ਵੀਰਾਂ ਨੇ ਬੜਾ ਸਹਿਯੋਗ ਦਿੱਤਾ ਅਤੇ ਹੁਣ ਵੀ ਦੇ ਰਹੇ ਆ। 2013-14 ਦੇ ਵਿੱਚ ਜੇ ਮੈਂ ਗੱਲ ਕਰਾਂ ਜਿਹੜੀਆਂ ਕਿਸਮਾਂ ਹੇਠ ਰਕਬਾ ਸੀਗਾ, ਤਾਂ 37.5% ਜਿਹੜੀਆਂ ਪ੍ਰਮਾਣਿਤ ਕਿਸਮਾਂ ਹੇਠ ਰਕਬਾ ਸੀਗਾ, PR 122 ਹੇਠ ਸੀਗਾ। PR 122 ਉਦੋਂ ਕਾਫੀ ਜ਼ਿਆਦਾ, 2013-14 ਦੀ ਗੱਲ ਕਰ ਰਿਹਾ, 11% ਰਕਬੇ 'ਤੇ ਜਾਂ ਇੱਦੂ ਵੱਧ ਸੀ। PR 114 7-8% ਰਕਬੇ 'ਤੇ ਸੀ, PR 118 20 ਇੰਨੇ ਕੁ ਰਕਬੇ 'ਤੇ ਸੀ 7-8% 'ਤੇ, ਅਤੇ PR 121 ਸੀਗੀ ਜਿਹੜੀ 4.5%, PR 111 4% ਅਤੇ 45.5% ਪੂਸਾ 44 ਸੀ। 2013-14 ਦੀ ਗੱਲ ਕਰਦਾ। ਅਤੇ 2023 ਹੈ ਜਿਹੜੀ ਪਿਛਲੇ ਸਾਲ ਜਿਹੜਾ ਝੋਨਾ ਸੀ, ਉਹਦੇ ਵਿੱਚ PR ਕਿਸਮਾਂ 57.5% 'ਤੇ ਪਹੁੰਚ ਗਈਆਂ ਅਤੇ ਪੂਸਾ 44 ਰਹਿ ਗਿਆ 14% 'ਤੇ ਪਿਛਲੇ ਸਾਲ। ਅਤੇ ਐਤਕੀ ਕਿਸਾਨ ਵੀਰਾਂ ਨੇ ਉਹ ਵੀ ਜਿਹੜਾ ਨਕਾਰਤਾ ਅਤੇ ਐਤਕੀ ਸਾਰੀਆਂ PR ਕਿਸਮਾਂ ਵੱਲ ਇੰਟਰਸਟ ਕਿਸਾਨ ਵੀਰਾਂ ਦਾ ਵਧਿਆ ਹੋਇਆ। ਸਭ ਤੋਂ ਟੋਪ 'ਤੇ ਜਿਹੜੀ ਚਹੇਤੀ ਅਤੇ ਹਰਮਨ ਪਿਆਰੀ ਕਿਸਮ ਆ ਕਿਸਾਨ ਵੀਰਾਂ ਦੀ, ਉਹ PR 126 ਹੈ, ਜੋ ਕਿ ਪੱਕਣ 'ਚ ਸਭ ਤੋਂ ਘੱਟ ਸਮਾਂ ਲੈਂਦੀ ਹੈ। 2023-24 'ਚ 32.2% ਰਕਬਾ PR 126 ਕਿਸਮ ਹੇਠਾਂ ਸੀਗਾ ਅਤੇ ਇਹ ਤੋਂ ਬਾਅਦ PR 128, PR 131 ਵਗੈਰਾ ਸੀ। ਅਤੇ ਇਸ ਵਾਰ ਜਿਹੜਾ ਹੈਗਾ ਲਗਭਗ ਲਗਭਗ ਜਿਹੜਾ ਅੱਧਾ ਰਕਬਾ PR 126 ਹੇਠ ਆਊਗਾ। ਇਹ ਤੋਂ ਬਾਅਦ PR 131 20-25% 'ਤੇ ਹੋ ਜਾਣਾ। ਫੇਰ ਜਿਹੜੀਆਂ PR 114 ਆ ਗਈ, PR 121 ਆ ਗਈ, PR 130 ਆ ਗਈ, ਇਹਨਾਂ ਕਿਸਮਾਂ ਹੇਠ ਰਕਬਾ ਜਾਂ ਬਾਸਮਤੀ ਕਿਸਮ ਕਿਸਾਨ ਵੀਰ ਲਾਉਣਗੇ। ਅਤੇ ਥੋੜ੍ਹਾ ਜਿਹਾ ਇੱਕ ਮਤਲਬ ਇਹ ਗੱਲ ਦਾ ਥੋੜ੍ਹਾ ਜਿਹਾ ਅਫਸੋਸ ਆ ਕਿ ਜਿਹੜੇ ਤਿੰਨ ਚਾਰ ਕੁ ਜ਼ਿਲ੍ਹੇ ਆਪਣੇ ਇੱਧਰਲੇ ਆ ਗਏ, ਜਿਵੇਂ ਕੁਛ ਰਕਬਾ ਬਰਨਾਲੇ ਦਾ ਆ ਗਿਆ ਜਾਂ ਮੋਗੇ ਦਾ ਆ ਗਿਆ, ਸੰਗਰੂਰ ਜਾਂ ਮਾਨਸਾ, ਇੱਧਰਲੀ ਬੈਲਟ ਆ ਜਿਹੜੇ ਇੱਧਰਲੇ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਵੀਰ ਕੁਛ ਕੁ ਹੈਗੇ ਜਿਹੜੇ ਪਿਛਲੇ ਸਾਲ ਕਾਫੀ ਰਕਬਾ ਸੀਗਾ ਜਿਨ੍ਹਾਂ ਨੇ ਲੰਬੇ ਸਮਾਂ ਲੈਣ ਵਾਲੀ ਕਿਸਮ ਜਿਹੜੀ ਪੂਸਾ 44 ਵਗੈਰਾ, ਪਰ ਉਹਦੇ ਵਿੱਚ ਕਿਸਾਨ ਵੀਰ ਤੁਸੀਂ ਦੇਖੋ ਕਿ ਧਰਤੀ ਹੇਠਲਾ ਪਾਣੀ ਵੀ ਇਹਨਾਂ ਏਰੀਆਂ ਦੇ ਵਿੱਚ ਖਤਰਨਾਕ ਪੱਧਰ 'ਤੇ, ਹੇਠਲੇ ਪੱਧਰ 'ਤੇ ਪਹੁੰਚਿਆ, ਡਾਰਕ ਜ਼ੋਨ ਦੇ ਵਿੱਚ ਪਹੁੰਚਿਆ ਹੋਇਆ। ਪਾਣੀ ਦੀ ਕੁਆਲਿਟੀ ਵੀ ਖਰਾਬ ਹੋ ਰਹੀ ਹੈ ਅਤੇ ਆਪਾਂ ਨੂੰ ਡੂੰਘਾ ਬੋਰ ਕਰਾਉਣ ਵਾਸਤੇ ਖਰਚਾ ਵੀ ਆਪ ਝੱਲਣਾ ਪੈਂਦਾ। ਲੰਬੇ ਸਮੇਂ ਵਾਲੀ ਕਿਸਮ ਨੂੰ ਝਾੜ ਆਪਾਂ ਦੇਖ ਲੈਂਦੇ, ਪਰ ਉਹਦਾ ਖਰਚਾ ਨਹੀਂ ਵੇਖਦੇ ਵੀ ਦੋ ਦੋ ਤਿੰਨ ਤਿੰਨ ਸਪਰੇਆਂ ਵੱਧ, ਪਾਣੀ ਦੀ ਖਪਤ ਵੀ ਜ਼ਿਆਦਾ, ਆਪਣਾ ਖਰਚਾ ਉਹ 'ਤੇ ਜਿਵੇਂ ਕੋਈ ਬੋਰ ਡੂੰਘਾ ਕਰਾਉਣਾ ਪੈ ਗਿਆ ਜਾਂ ਕੋਈ ਆਪਣੀ ਲੇਬਰ ਵੱਧ ਪੈ ਗਈ, ਤਾਂ ਉਹ ਖਰਚੇ ਆਪਣੇ ਜਿਹੜੇ ਵੱਖਰੇ ਆ, ਕਿਉਂਕਿ ਖਾਦਾਂ ਜਾਂ ਜਿਹੜੀ ਕੀਟਨਾਸ਼ਕ ਜਾਂ ਉੱਲੀਨਾਸ਼ਕ ਵਗੈਰਾ ਆਪਾਂ ਨੂੰ ਸਪਰੇਆਂ ਵੱਧ ਕਰਨੀਆਂ ਪੈਣਗੀਆਂ, ਬਿਮਾਰੀ ਕੀੜੇ ਮਕੌੜੇ ਵੱਧ ਆਉਣਗੇ, ਤਾਂ ਆਪਣਾ ਖਰਚਾ ਉਹ 'ਤੇ ਵੱਧਦਾ ਹੈਗਾ। ਅਤੇ ਜਿਹੜੀਆਂ ਹੈਗੀਆਂ ਘੱਟ ਸਮੇਂ ਵਾਲੀਆਂ ਕਿਸਮਾਂ, ਉਹਨਾਂ 'ਤੇ ਆਪਣਾ ਖਰਚਾ ਘੱਟਦਾ ਅਤੇ ਝਾੜ ਉਹ ਬਰਾਬਰ ਦਿੰਦੀਆਂ ਨੇ। PR 126, PR 131 ਹੈ, PR 114 ਵਗੈਰਾ ਹੋਰ ਕਿਸਮਾਂ ਵੀ ਹੈਗੀਆਂ ਜਿਹੜੀਆਂ PR 130 ਹੈ, PR 128 ਹੈ। ਝਾੜ ਜੇ ਥੋੜ੍ਹਾ ਬਹੁਤਾ ਕਿਤੇ ਇਹਦੇ ਨਾਲੋਂ ਘੱਟ ਵੀ ਰਹਿੰਦਾ ਤਾਂ ਖਰਚਾ ਆਪਣਾ ਬਹੁਤ ਘੱਟਦਾ, ਜਿਹਦੇ ਨਾਲ ਸ਼ੁੱਧ ਮੁਨਾਫੇ 'ਚ ਵਾਧਾ ਹੁੰਦਾ। ਸਮੇਂ ਸਿਰ ਆਪਣੀ ਜ਼ਮੀਨ ਵਿਹਲੀ, ਸਮੇਂ ਸਿਰ ਆਪਣਾ ਜਿਹੜੇ ਕਿਸਾਨ ਵੀਰ ਨੇ ਕੋਈ ਆਲੂਆਂ ਦੀ ਕਾਸ਼ਤ ਕਰਨੀ, ਸਬਜ਼ੀਆਂ ਦੀ ਕਾਸ਼ਤ ਕਰਨੀ ਹੈ, ਉਹ ਕਰ ਸਕਦੇ ਆ। ਸਮੇਂ ਸਿਰ ਆਪਣਾ ਕਣਕ ਦੀ ਬਿਜਾਈ ਹੋ ਸਕਦੀ, ਪਰਾਲੀ ਘੱਟ ਆ, ਸਾਂਭਣੀ ਸੁਖਾਲੀ ਆ, ਸਾਂਭਣੀ ਵੀ ਸੁਖਾਲੀ ਹੈ। ਅਤੇ ਦੂਜੇ ਪਾਸੇ ਜਿਹੜੀ ਲੰਬੇ ਸਮੇਂ ਵਾਲੀ ਕਿਸਮ ਆ, ਉਹਦੇ ਵਿੱਚ ਪਰਾਲ ਵੀ ਵੱਧ, ਬਿਮਾਰੀ ਕੀੜੇ ਮਕੌੜੇ ਵੀ ਜ਼ਿਆਦਾ, ਖਰਚਾ ਵੀ ਜ਼ਿਆਦਾ ਅਤੇ ਆਪਣੀ ਜਿਹੜੀ ਆਮਦਨ ਘੱਟਦੀ, ਪਾਣੀ ਦੀ ਬਹੁਤ ਖਪਤ ਹੁੰਦੀ ਹੈ। ਇਸੇ ਕਰਕੇ ਜਿਹੜੀ ਪੂਸਾ 44 'ਤੇ ਇਸ ਵਾਰ ਬੀਜ ਦੀ ਵਿਕਰੀ ਅਤੇ ਬਿਜਾਈ ਵਗੈਰਾ 'ਤੇ ਪਾਬੰਦੀ ਅਤੇ PR 126 ਬਾਰੇ ਅਫਵਾਹਾਂ ਤੋਂ ਬਚਣ ਕਿਸਾਨ ਵੀਰ ਕਿ ਇਹਦੀ ਖਰੀਦ ਨਹੀਂ ਹੋਣੀ। PR 126 ਬਾਰੇ ਕਲੀਅਰ ਕੱਟ ਜਿਹੜਾ ਮਾਨਯੋਗ CM ਸਾਹਿਬ ਦਾ ਵੀ ਬਿਆਨ ਆ ਗਿਆ ਕਿ ਇਹ ਜਿਹੜੀ PR 126 ਦੀ ਖਰੀਦ ਹੋਊਗੀ। PR 126 ਜਾਂ PR ਕੋਈ ਵੀ ਕਿਸਮ ਆ, ਇਹਨਾਂ ਵਾਸਤੇ ਕਿਸੇ ਕਿਸਮ ਦਾ ਕੋਈ ਭਰਮ ਭੁਲੇਖਾ ਰੱਖਣ ਦੀ ਲੋੜ ਨਹੀਂ। ਬੇਫਿਕਰ ਹੋ ਕੇ ਤੁਸੀਂ ਇਹ ਕਿਸਮਾਂ ਲਾਉਣੀਆਂ ਨੇ, ਜਿਹਦੇ ਵਿੱਚ ਤੁਸੀਂ ਬਹੁਤ ਚੰਗਾ ਜਿਹੜਾ ਹੈਗਾ ਤੁਹਾਡਾ ਪੰਜਾਬ ਪ੍ਰਤੀ, ਪੰਜਾਬ ਦੀ ਖੇਤੀ ਦੇ ਅਰਥਚਾਰੇ ਪ੍ਰਤੀ ਅਤੇ ਅਨਮੋਲ ਕੁਦਰਤੀ ਸੋਮਿਆਂ ਨੂੰ ਬਚਾਉਣ ਪ੍ਰਤੀ ਕਿਸਾਨ ਵੀਰੋ ਤੁਹਾਡਾ ਬਹੁਤ ਵੱਡਾ ਯੋਗਦਾਨ ਹੁਣ ਨਜ਼ਰ ਆ ਰਿਹਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।